Sukhpal Singh Khaira Congress party ਵੱਲੋਂ ਚੋਣ ਲੜਨੀ ਚਾਹੁੰਦਾ ਹੈ। ਉਹ ਕਾਂਗਰਸ ਪਾਰਟੀ ਜਿਹਨੇ ਸਿੱਖਾਂ ਦੀ ਨਸਲਕੁਸ਼ੀ ਕਰਨੀ ਚਾਹੀ ਔਰ ਕੀਤੀ। ਸਪਸ਼ਟ ਸਟੈਂਡ ਖਹਿਰੇ ਨੇ ਕਦੇ ਵੀ ਨਹੀਂ ਲਿਆ ਹੈਗਾ। ਉਹ ਬਾਰ-ਬਾਰ ਪਾਰਟੀਆਂ ਬਦਲਦੇ ਨੇ ਔਰ ਆਪਾਂ ਪੰਥਕ ਤਾਂ ਉਹਨਾਂ ਨੂੰ ਕਹੇ ਨਹੀਂ ਨਾ ਸਕਦੇ। ਜਿਹੜਾ ਵੀ ਖੜੂ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਵਾਰ ਉਹਨੂੰ ਠੋਕ ਕੇ ਰੱਖ ਦੇਣਗੇ। ਉਹ ਪਾਰਟੀ ਜਿਹਨੇ ਅਕਾਲ ਤਖਤ ਸਾਹਿਬ, ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਖਹਿਰਾ ਕਿਵੇਂ ਪੰਥਕ ਹੋ ਗਿਆ ਯਾਰ? ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਸੁਖਪਾਲ ਸਿੰਘ ਖਹਿਰੇ ਦਾ ਕੋਈ ਮੁਕਾਬਲਾ ਨਹੀਂ ਜੀ ਹੈਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਪੰਥਕ ਨੇ, ਪੰਜਾਬ ਪ੍ਰਸਤ ਨੇ, ਸਾਰੇ ਪੰਥਕ ਔਰ ਪੰਜਾਬ ਪ੍ਰਸਤ ਬੰਦੇ ਉਹਨਾਂ ਦੀ ਡਟ ਕੇ ਸਪੋਰਟ ਕਰਨਗੇ। ਪੰਜਾਬ ਦੀ ਔਰ ਪੰਥ ਦੀ ਗੱਲ ਕਰਨ ਵਾਲਾ ਇੱਕੋ ਇੱਕ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਇਹ ਜਿੰਨੇ ਤੁਰੇ ਫਿਰਦੇ ਨੇ, ਪਿਛਲੀ ਵਾਰ ਹਰਾਏ ਨਹੀਂ ਸਾਰੇ, ਸਾਰੇ ਰਗੜੇ ਨੇ ਪਿਛਲੀ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਵੱਖਰੋ ਵੱਖਰੀਆਂ ਪਾਰਟੀਆਂ ਸਰਗਰਮ ਹੋ ਚੁੱਕੀਆਂ ਨੇ। ਉਹਨਾਂ ਦੇ ਵਰਕਰ ਚਾਹਣ ਵਾਲੇ ਪ੍ਰਚਾਰ ਵੀ ਕਰ ਰਹੇ ਨੇ ਕਿ ਅਸੀਂ ਆਪਣੀ ਆਪਣੀ ਪਾਰਟੀ ਨੂੰ ਵੱਡਾ ਕਰੀਏ ਤਾਂ ਕਾਇਮ ਕਰੀਏ। ਅਸੀਂ ਗੱਲ ਕਰਾਂਗੇ ਸੰਗਰੂਰ ਦੀ, ਬੜੀ ਹੌਟ ਸੀਟ ਹੈ ਕਿਉਂਕਿ ਉੱਥੇ ਖੁਦ ਪੰਜਾਬ ਦੇ ਮੁੱਖ ਮੰਤਰੀ ਰਹਿਣ ਵਾਲੇ ਨੇ, ਤਾਂ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ, ਕਿਉਂਕਿ ਉੱਥੋਂ ਨਿਕਲਦੇ ਨੇ, ਜਿੱਤਦੇ ਨੇ, ਬੜੀਆਂ ਚੀਜ਼ਾਂ ਨੇ। ਅਸੀਂ ਸਾਰੀਆਂ ਚੀਜ਼ਾਂ ਗੱਲਬਾਤ ਕਰਾਂਗੇ। ਸੰਗਰੂਰ ਪਹੁੰਚੇ ਹੋਏ ਹਾਂ ਤਾਂ ਇੱਕ ਨਾਮ ਬੜਾ ਆਉਂਦਾ ਪਲਵਿੰਦਰ ਸਿੰਘ ਤਲਵਾੜਾ, ਦੀਪ ਸਿੱਧੂ, ਕਿਉਂਕਿ ਦੀਪ ਸਿੱਧੂ ਨੇ ਵੀ ਮਾਨ ਸਾਹਿਬ ਦੇ ਲਈ ਪ੍ਰਚਾਰ ਕੀਤਾ। ਉਹ ਸਮਾਂ ਕੀ ਸੀਗਾ, ਅੱਜ ਸਮਾਂ ਕੀ ਹੈ, ਪ੍ਰਚਾਰ ਕੌਣ-ਕੌਣ ਕਿਹਦੇ ਲਈ ਕਰ ਰਿਹਾ, ਕੋਈ ਕਿਸੇ ਦੇ ਖਿਲਾਫ ਖੜੇਗਾ, ਇਹ ਵੀ ਦੇਖਣਾ ਹੋਏਗਾ, ਕਿਉਂਕਿ ਜਦੋਂ ਪੰਥਕ ਗੱਲ ਆਉਂਦੀ ਹੈ ਤਾਂ ਪੰਥਕ ਮੁੱਦਿਆਂ ਦੇ ਵਿੱਚ ਮੁੱਦੇ ਕੌਣ ਚੁੱਕਦਾ, ਇਹ ਵੀ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪਲਵਿੰਦਰ ਸਿੰਘ ਤਲਵਾੜਾ ਨੇ। ਤਲਵਾੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰੀ ਹੈ ਜੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੇ ਮਾਨ ਸਾਹਿਬ ਨੂੰ ਜਿਤਾਉਣ ਦੀ ਤਿਆਰੀ ਤੁਸੀਂ ਕਰ ਰਹੇ ਹੋ, ਤੁਹਾਡੀ ਤਿਆਰੀ ਕਿਵੇਂ ਹੈ? ਤੇ ਬਾਕੀ ਪਾਰਟੀਆਂ ਕਹਿੰਦੇ ਪੂਰੀ ਤਿਆਰੀ ਹੈ ਸਾਡੀ, ਤਾਂ ਕਹਿੰਦੇ ਹੁਣ ਤਸੱਲੀ ਕਰਾਵਾਂਗੇ ਇਕੱਲੇ ਇਕੱਲੇ ਦੀ।
ਬਿਲਕੁਲ ਜੀ, ਪੂਰੀ ਤਿਆਰੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਕੈਂਡੀਡੇਟ ਨੇ, ਡਟ ਕੇ ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰਾਂਗੇ, ਉਹਨਾਂ ਦੀ ਸਪੋਰਟ ਕਰਾਂਗੇ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੀ ਔਰ ਪੰਥ ਦੀ ਗੱਲ ਕਰਨ ਵਾਲਾ ਇੱਕੋ ਇੱਕ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਇਸ ਲਈ ਉਹਨਾਂ ਦੀ ਸਪੋਰਟ ਡਟ ਕੇ ਕਰਾਂਗੇ।
ਹੂੰ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਮਾਨ ਸਾਹਿਬ ਪਹਿਲਾਂ ਜਿੱਤ ਗਏ, ਹੁਣ ਇੰਨਾ ਸੌਖਾ ਹੋਏਗਾ? ਕਿਉਂਕਿ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਜਿਸ ਤਰੀਕੇ ਨਾਲ ਮੀਤ ਹੇਅਰ ਸਾਹਿਬ ਆਏ ਨੇ, ਉਹ ਵੀ ਪੂਰੇ ਸਟਰੋਂਗ ਨੇ ਕਹਿੰਦੇ। ਦੂਜੇ ਪਾਸੇ ਖਹਿਰਾ ਸਾਹਿਬ ਦੀ ਚਰਚਾ ਚੱਲ ਰਹੀ ਹੈ, ਖਹਿਰਾ ਸਾਹਿਬ ਵੀ ਆ ਸਕਦੇ ਨੇ, ਕਿਉਂਕਿ ਪੰਥਕ ਪੰਥਕ ਹੋ ਗਏ। ਤੁਹਾਨੂੰ ਕੀ ਲੱਗਦਾ ਉਹ ਦੂਜੇ ਪਾਸੇ ਢੀਂਡਸਾ ਪਰਿਵਾਰ ਆ ਜਾਏਗਾ, ਕਿਵੇਂ ਜਿੱਤ ਪਾਓਗੇ, ਹੋਏਗਾ ਪੋਸੀਬਲ?
ਦੇਖੋ, ਇਹ ਜਿੰਨੇ ਤੁਰੇ ਫਿਰਦੇ ਨੇ, ਪਿਛਲੀ ਵਾਰ ਹਰਾਏ ਨਹੀਂ ਸਾਰੇ, ਸਾਰੇ ਰਗੜੇ ਨੇ ਪਿਛਲੀ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਸਾਰੇ ਪੰਥ ਨੇ ਰਲ ਕੇ। ਬਾਕੀ ਇੱਕ ਗੱਲ ਸਭ ਤੋਂ ਵੱਡੀ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਥੋੜਾ ਸਮਾਂ ਹੋਇਆ ਸੀ ਪਿਛਲੀ ਵਾਰ, ਹਨਾ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਾਰੇ ਬੀਜੇਪੀ, ਅਕਾਲੀ ਦਲ, ਕਾਂਗਰਸ ਤੇ ਝਾੜੂ ਸਾਰੇ ਰਗੜ ਕੇ ਰੱਖਤੇ ਤੀ। ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿੰਨਾ ਸਮਾਂ ਮਿਲਿਆ, ਉਹਨਾਂ ਨੇ ਬਹੁਤ ਠੋਕ ਵਜਾ ਕੇ ਕੰਮ ਕੀਤੇ ਨੇ, ਡਿਵੈਲਪਮੈਂਟ ਦੇ ਕੰਮ ਕੀਤੇ ਨੇ, ਲੋਕਾਂ ਦੇ ਨਾਲ ਉਹ ਡਟ ਕੇ ਖੜੇ ਨੇ। ਤੇ ਸਭ ਤੋਂ ਵੱਧ ਪਹਿਰਾ ਕਿਸੇ ਸੀਟ ਤੇ ਕਿਸੇ ਕੈਂਡੀਡੇਟ ਦਾ, ਕਿਸੇ ਲੀਡਰ ਦਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ। ਉਹਨਾਂ ਨੇ ਉੱਥੇ ਆਪਦੀ ਰਿਹਾਇਸ਼ ਵੀ ਰੱਖੀ ਹੋਈ ਔਰ ਲਗਾਤਾਰ ਸੰਗਰੂਰ ਚੋਂ ਲੋਕਾਂ ਦੇ ਨਾਲ ਵਿਚਰਦੇ ਨੇ। ਇਸ ਲਈ ਇਸ ਵਾਰ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣਾ ਬਹੁਤ ਔਖਾ ਹੈ, ਔਖਾ ਹੀ ਨਹੀਂ ਨਾਮੁਮਕਿਨ ਹੈ, ਬਲਕਿ ਜਿਹੜਾ ਵੀ ਖੜੂ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਵਾਰ ਉਹਨੂੰ ਠੋਕ ਕੇ ਰੱਖ ਦੇਣਗੇ।
ਸੰਗਰੂਰ ਦੇ ਵਿੱਚੋਂ ਜਿਵੇਂ ਜਿੱਤ ਪ੍ਰਾਪਤ ਹੋਈ, ਕਹਿੰਦੇ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਤੁਹਾਡੇ ਸਾਰਿਆਂ ਦਾ ਪਿਆਰ ਬੜਾ ਮਿਲਿਆ ਸੀ ਕਹਿੰਦੇ ਮਾਨ ਸਾਹਿਬ ਨੂੰ, ਇਸ ਕਰਕੇ ਕਹਿੰਦੇ ਮਾਨ ਸਾਹਿਬ ਚੜ੍ਹਾਈ ਵੀ ਵਧੀਆ ਕੀਤੀ ਉਹਨਾਂ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਹੁਣ ਖਹਿਰਾ ਸਾਹਿਬ ਦਾ ਜ਼ਿਕਰ ਹੋ ਰਿਹਾ, ਖਹਿਰਾ ਸਾਹਿਬ ਫਿਰ ਟੱਕਰਾ ਦੇ ਸਕਦੇ ਆ, ਤੁਸੀਂ ਜਿੱਤ ਪਾਓਗੇ ਫਿਰ ਜੇ ਖਹਿਰਾ ਸਾਹਿਬ ਆ ਗਏ, ਕਿਉਂਕਿ ਉਹਨਾਂ ਦੀ ਵੀ ਫਿਰ ਵੋਟ ਬੈਂਕ ਪੂਰੀ ਤਕੜੀ ਹੈ ਕਹਿੰਦੇ?
ਦੇਖੋ, ਖਹਿਰਾ, ਸੁਖਪਾਲ ਖਹਿਰਾ ਪੰਜਾਬ ਦੇ ਮੁੱਦੇ ਚੱਕਦਾ ਰਿਹਾ, ਹਨਾ, ਜਿਹੜੇ ਪੰਜਾਬ ਨਾਲ ਸੰਬੰਧਿਤ ਸੀ ਉਹ ਮੁੱਦੇ ਚੱਕਦਾ ਰਿਹਾ। ਪਰ ਜੇਕਰ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਲੜਦਾ, ਸੁਖਪਾਲ ਸਿੰਘ ਖਹਿਰਾ ਫਿਰ ਪੰਥਕ ਨਾ ਨਾ ਹੋਇਆ, ਫਿਰ ਤਾਂ ਉਹ ਆਪਣੀ ਨਿੱਜ ਦੀ ਲੜਾਈ ਲੜ ਰਿਹਾ, ਹਨਾ। ਇੱਕ ਗੱਲ ਤੁਸੀਂ ਦੇਖੋ, ਸੁਖਪਾਲ ਸਿੰਘ ਖਹਿਰੇ ਨੂੰ ਆਪਾਂ ਕਿਸੇ ਵੀ ਕੀਮਤ ਤੇ ਪੰਥਕ ਨਹੀਂ ਕਹਿ ਸਕਦੇ, ਉਹ ਪੰਥਕ ਨਹੀਂ ਹੈਗਾ, ਹਨਾ। ਉਹ ਪੋਲੀਟੀਕਲ ਪਾਰਟੀਆਂ 'ਚ ਵੱਖ-ਵੱਖ ਜਗ੍ਹਾ ਤੇ ਜਾਂਦਾ ਹੈ। ਤੁਸੀਂ ਦੇਖੋ, ਉਹਨੇ ਕੋਈ ਪਾਰਟੀ ਨਹੀਂ ਛੱਡੀ ਜਿਹਦੇ 'ਚੋਂ ਗਿਆ ਨਹੀਂ, ਹਨਾ। ਉਹਦਾ ਫਾਦਰ ਅਕਾਲੀ ਦਲ 'ਚ ਸੀਗਾ, ਆਪ ਉਹ ਕਾਂਗਰਸ 'ਚ, ਝਾੜੂ 'ਚ, ਹੋਰ ਵੀ ਇੱਕ ਦੋ ਜਗ੍ਹਾ, ਹਨਾ। ਤੇ ਐਤਕੀ ਆਪਾਂ ਵਿਧਾਨ ਸਭਾ 'ਚ ਦੇਖਿਆ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਉਹਨੂੰ ਟਿਚਰਾਂ ਕੀਤੀਆਂ ਨੇ, ਹਨਾ, ਉਹਨੇ ਕਿਹਾ ਵੀ ਤੁਸੀਂ ਹਲੇ ਕਾਂਗਰਸ 'ਚ ਹੋ ਖਹਿਰਾ ਸਾਹਿਬ, ਹਲੇ ਕਾਂਗਰਸ 'ਚ ਹੋ। ਇਸ ਕਰਕੇ ਸਪਸ਼ਟ ਸਟੈਂਡ ਖਹਿਰੇ ਨੇ ਕਦੇ ਵੀ ਨਹੀਂ ਲਿਆ ਹੈਗਾ। ਉਹ ਬਾਰ-ਬਾਰ ਪਾਰਟੀਆਂ ਬਦਲਦੇ ਨੇ ਔਰ ਆਪਾਂ ਪੰਥਕ ਤਾਂ ਉਹਨਾਂ ਨੂੰ ਕਹੇ ਨਹੀਂ ਨਾ ਸਕਦੇ, ਕਿਉਂਕਿ ਪੰਥ ਨਾਲ ਸੁਖਪਾਲ ਸਿੰਘ ਖਹਿਰੇ ਦਾ ਕੋਈ ਸੰਬੰਧ ਹੀ ਨਹੀਂ। ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਵੱਲੋਂ ਚੋਣ ਲੜਨੀ ਚਾਹੁੰਦਾ, ਉਹ ਕਾਂਗਰਸ ਪਾਰਟੀ ਜਿਹਨੇ ਸਿੱਖਾਂ ਦੀ ਨਸਲਕੁਸ਼ੀ ਕਰਨੀ ਚਾਹੀ ਔਰ ਕੀਤੀ, ਹਨਾ, ਉਹ ਪਾਰਟੀ ਜਿਹਨੇ ਅਕਾਲ ਤਖਤ ਸਾਹਿਬ, ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਖਹਿਰਾ ਕਿਵੇਂ ਪੰਥਕ ਹੋ ਗਿਆ ਯਾਰ? ਬੇਵਕੂਫ ਨੇ ਜਿਹੜੇ ਖਹਿਰੇ ਨੂੰ ਪੰਥਕ ਸਮਝਣਗੇ। ਉਹ ਇੱਕ ਪੋਲੀਟੀਕਲ ਪਾਰਟੀ ਦਾ ਬੰਦਾ ਕਾਂਗਰਸ ਦਾ, ਜਿਹਨੇ ਪੰਜਾਬ ਦੇ ਉੱਤੇ ਹਮੇਸ਼ਾ ਜ਼ਬਰ ਔਰ ਜ਼ੁਲਮ ਕੀਤਾ। ਕਾਂਗਰਸ ਪੱਖੀ ਬੰਦਾ ਜਾਂ ਕਾਂਗਰਸੀ ਕਦੇ ਵੀ ਇਹ ਪੰਜਾਬ ਦਾ ਪੰਥ ਦਾ ਭਲਾ ਨਹੀਂ ਸੋਚ ਸਕਦੇ।
ਤੁਹਾਨੂੰ ਅਜਿਹਾ ਕਿਉਂ ਲੱਗਦਾ? ਖਹਿਰਾ ਸਾਹਿਬ ਤਾਂ ਇਹ ਵੀ ਕਹਿ ਸਕਦੇ ਨੇ ਕਿ ਮੈਂ ਭਾਵੇਂ ਅੰਮ੍ਰਿਤਪਾਲ ਦੀ ਗੱਲ ਹੋਵੇ ਮੈਂ ਚੁੱਕੀ ਹੈ, ਤਾਂ ਜਿੰਨੇ ਇਹ ਮੁੱਦੇ ਨੇ ਸਿੱਖਾਂ ਦੇ ਉੱਤੇ ਜਿਸ ਤਰੀਕੇ ਨਾਲ ਹੋਇਆ, ਮੈਂ ਗੱਲ ਚੁੱਕੀ ਹੈ, ਆਵਾਜ਼ ਚੁੱਕੀ ਹੈ ਕਿ ਵਿਧਾਨ ਸਭਾ ਦੇ ਆਵਾਜ਼ ਚੁੱਕੀ ਹੈ। ਤੁਹਾਨੂੰ ਕਿਉਂ ਲੱਗਦਾ ਕਿ ਖਹਿਰਾ ਸਾਹਿਬ ਪੰਥਕ ਕਿਉਂ ਨਹੀਂ ਹੈਗੇ, ਕਿਉਂ ਨਹੀਂ ਆਵਾਜ਼ ਚੁੱਕ ਰਹੇ? ਤੁਹਾਨੂੰ ਅਜਿਹਾ ਕਿਉਂ ਲੱਗਦਾ?
ਉਸ ਕਾਂਗਰਸ ਪਾਰਟੀ ਦੇ ਐਮਐਲਏ, ਉਸ ਕਾਂਗਰਸ ਪਾਰਟੀ ਦੇ ਲੀਡਰ ਨੇ ਜਿਹਨੇ ਸਿੱਖੀ ਨੂੰ ਖਤਮ ਕਰਨਾ ਚਾਹਿਆ। ਕਾਂਗਰਸ ਪਾਰਟੀ ਛੱਡ ਦੇਵੇ ਖਹਿਰਾ, ਹਨਾ, ਛੱਡ ਦੇਵੇ, ਫੇਰ ਅਸੀਂ ਕਹਾਂਗੇ ਵੀ ਖਹਿਰਾ ਪੰਥਕ ਹੈ।
ਅੱਛਾ, ਜੇ ਉਹ ਮਾਨ ਸਾਹਿਬ ਦੇ ਖਿਲਾਫ ਲੜਦੇ ਨੇ ਤਾਂ ਉਹ ਮਾੜੇ ਨੇ, ਜੇ ਉਹ ਤੁਹਾਡੇ ਨਾਲ ਚੱਲਦੇ ਨੇ ਫਿਰ ਚੰਗੇ ਨੇ। ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਉਹਨਾਂ ਦੀਆਂ ਤਾਰੀਫਾਂ ਕੀਤੀਆਂ, ਮਾਨ ਸਾਹਿਬ ਨੇ ਤਾਰੀਫਾਂ ਕੀਤੀਆਂ ਕਿ ਧੱਕਾ ਹੋਇਆ ਇਸ ਨਾਲ, N D P S case ਵਰਗੇ ਇਹ ਧੱਕਾ ਹੋਇਆ, ਇਹ ਫਿਰ ਚੀਜ਼ਾਂ ਨੂੰ ਕਿਵੇਂ ਦੇਖਦੇ?
ਦੇਖੋ, ਜਿਹਦੇ ਨਾਲ ਵੀ ਜ਼ਬਰ ਔਰ ਜ਼ੁਲਮ ਸਰਕਾਰ ਕਰਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਅਸੀਂ ਸਾਰੇ ਡਟ ਕੇ ਉਹਦੇ ਨਾਲ ਖੜਦੇ ਹਾਂ। ਕਿੱਡੀ ਕੁ ਗੱਲ ਆ ਯਾਰ, ਇੱਕ ਲੋਕ ਸਭਾ ਸੀਟ ਰੌਲਾ ਪਾਉਣੇ ਆਪਾਂ, ਅਸੀਂ ਪੰਥਕ ਐ ਜੀ, ਅਸੀਂ ਪੰਜਾਬ ਨੂੰ ਸਮਰਪਿਤ ਐ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪੰਥਕ ਨੇ, ਪੰਜਾਬ ਨੂੰ ਸਮਰਪਿਤ ਨੇ, ਬੜੇ ਸਖਤ ਸਟੈਂਡ ਵਾਲੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਦੇ ਪਾਰਟੀ ਨਹੀਂ ਬਦਲੀ, ਜਿੱਥੇ ਖੜੇ ਨੇ ਉੱਥੇ ਹੀ ਖੜੇ ਨੇ। ਹਜ਼ਾਰ ਵੋਟ ਵੀ ਪੈਂਦੀ ਰਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਉਹਨਾਂ ਨੇ ਦਲ ਨਹੀਂ ਬਦਲਿਆ। ਖਹਿਰਾ ਸਾਹਿਬ ਤਾਂ ਜਿੱਤ ਹਾਰ ਦੇਖਦੇ ਹੀ ਨਹੀਂ, ਜਦੇ ਭੱਜ ਜਾਂਦੇ ਨੇ। ਅੱਜ ਉਹਨਾਂ ਨੂੰ ਕਾਂਗਰਸ ਟਿਕਟ ਨਾ ਦੇਵੇ ਐਮਐਲਏ ਦੀ ਔਰ ਉਹਦੀ ਜਦੇ ਛੱਡ ਜਾਣਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਸੁਖਪਾਲ ਸਿੰਘ ਖਹਿਰੇ ਦਾ ਕੋਈ ਮੁਕਾਬਲਾ ਨਹੀਂ ਜੀ ਹੈਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਪੰਥਕ ਨੇ, ਪੰਜਾਬ ਪ੍ਰਸਤ ਨੇ, ਸਾਰੇ ਪੰਥਕ ਔਰ ਪੰਜਾਬ ਪ੍ਰਸਤ ਬੰਦੇ ਉਹਨਾਂ ਦੀ ਡਟ ਕੇ ਸਪੋਰਟ ਕਰਨਗੇ। ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਰਿਹਾ, ਅਸੀਂ ਵੀ ਉਹਦੀ ਸਪੋਰਟ ਕਰਦੇ ਰਹੇ ਹਾਂ, ਪਰ ਜਿਹੜਾ ਆ ਉਹ ਕੰਮ ਕਰ ਰਿਹਾ ਸੰਗਰੂਰ ਤੋਂ, ਜੇ ਉਹਨੇ ਕੀਤਾ, ਵੈਸੇ ਮੈਨੂੰ ਲੱਗਦਾ ਹੈ ਕਿ ਉਹ ਇਹ ਕੰਮ ਨਹੀਂ ਕਰੂਗਾ, ਹਨਾ, ਜੋ ਹਾਲਾਤ ਬਣੇ ਹੋਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਖੜ ਕੇ ਖਹਿਰਾ ਫਿਰ ਪੰਥਕ ਥੋੜ੍ਹੋ ਰਹਿ ਜਾਊਗਾ ਯਾਰ। ਜੇ ਪੰਥਕ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਐਡਾ ਬੜਾ ਰਿਕਾਰਡ ਹੈ ਪੰਥ ਔਰ ਪੰਜਾਬ ਨਾਲ ਖੜਨ ਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਈਪੀਐਸ ਦੀ ਨੌਕਰੀ ਜੁੱਤੀ ਤੇ ਜੀ ਵਾਰਤੀ, ਉਹ ਪੰਜਾਬ ਔਰ ਪੰਥ ਨਾਲ ਖੜ ਗਿਆ, ਉਹਨੇ ਤਸ਼ੱਦਦ ਝੱਲਿਆ। ਸੁਖਪਾਲ ਸਿੰਘ ਖਹਿਰੇ ਉਹਨਾਂ ਦੇ ਤਾਂ ਕਦੇ ਕਿਸੇ ਨੇ ਡੰਡਾ ਨਹੀਂ ਨਾ ਮਾਰਿਆ। ਸਿਮਰਨਜੀਤ ਸਿੰਘ ਮਾਨ ਤਾਂ ਬਾਗੀ ਸਿੱਖ ਹੈ, ਜਿਹਨੇ ਇੰਡੀਅਨ ਸਟੇਟ ਨੂੰ ਭਾਜੜ ਪਵਾ ਕੇ ਰੱਖੀ ਹੋਈ ਹੈ। ਔਰ ਇਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਸਿਮਰਨਜੀਤ ਸਿੰਘ ਮਾਨ ਦਾ ਕੋਈ ਮੁਕਾਬਲਾ ਨਹੀਂ। ਸੰਗਰੂਰ ਦੇ ਵਿੱਚ ਜੇ ਖਹਿਰਾ ਖੜੂਗਾ ਤਾਂ ਉਹਦੀ ਇਹ ਰਾਜਨੀਤਿਕ ਤੌਰ ਤੇ ਸਭ ਤੋਂ ਵੱਡੀ ਗਲਤੀ ਹੋਊਗੀ। ਸਾਰਾ ਪੰਥ, ਸਾਰਾ ਪੰਜਾਬ ਡਟ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰੂਗਾ।
ਤੁਹਾਨੂੰ ਅਜਿਹਾ ਕਿਉਂ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਖਹਿਰਾ ਸਾਹਿਬ ਦੀ ਚਰਚਾ ਹੈ ਕਿ ਉਹ ਉੱਥੇ ਆ ਸਕਦੇ ਨੇ, ਪਰ ਹਜੇ ਕਲੀਅਰ ਨਹੀਂ ਹੈਗਾ, ਕਾਂਗਰਸ ਨੇ ਤੈਅ ਕਰਨਾ ਟਿਕਟ ਦੇਣੀ ਹੈ ਕਿਹਨੂੰ, ਕਿੱਥੋਂ ਦੇਣੀ ਹੈ, ਉਹ ਹਜੇ ਸਮੇਂ ਦੇ ਨਾਲ ਨਾਲ ਹੈ। ਕੀ ਲੱਗਦਾ ਕਿ ਉਹਨਾਂ ਨੂੰ ਦੁਆਬੇ ਦੇ ਵਿੱਚ ਵੀ ਭੇਜ ਸਕਦੇ ਨੇ ਕਿ ਉੱਥੇ ਜਾਓ, ਉੱਥੇ ਜਾਂ ਖਡੂਰ ਸਾਹਿਬ ਭੇਜ ਸਕਦੇ ਨੇ, ਕਿਸੇ ਪਾਸੇ ਵੀ ਭੇਜ ਸਕਦੇ ਨੇ ਵੀ ਇੱਧਰ ਜਾ ਕੇ ਲੜੋ, ਉੱਥੇ ਜਾ ਕੇ ਤਕੜੇ ਹੋ ਸਕਦੇ ਆ ਫਿਰ ਉਹ ਤਾਂ?
ਦੇਖੋ, ਮੈਂ ਜਿਹੜੀ ਅਸਲ ਗੱਲ ਹੈ, ਅਸਲ ਸੱਚਾਈ ਹੈ, ਉਹ ਤੁਹਾਨੂੰ ਦੱਸਣ ਲੱਗਿਆ। ਸੁਖਪਾਲ ਸਿੰਘ ਖਹਿਰਾ ਰਾਣੇ ਗੁਰਜੀਤ ਤੋਂ ਡਰਦਾ ਹੈ।
ਉਹਦੀ ਭੁਲੱਥ ਸੀਟ ਵੀ ਸੁਰੱਖਿਅਤ ਨਹੀਂ ਹੈਗੀ ਅਗਲੀ ਵਾਰੀ। ਰਾਣੇ ਗੁਰਜੀਤ ਨਾਲ ਉਹਨੇ ਨਿੱਜੀ ਦੁਸ਼ਮਣੀ ਪਾਈ ਹੋਈ ਹੈ। ਰਾਣਾ ਗੁਰਜੀਤ ਕਾਂਗਰਸੀ ਆ ਉਹ ਵੀ, ਮੈਂ ਉਹਨੂੰ ਕਦੇ ਨਹੀਂ ਮਿਲਿਆ, ਪਰ ਇਹ ਗੱਲ ਸਪਸ਼ਟ ਹੈ ਵੀ ਸੁਖਪਾਲ ਸਿੰਘ ਖਹਿਰਾ ਰਾਣੇ ਗੁਰਜੀਤ ਤੋਂ ਡਰਦਾ, ਇਸ ਲਈ ਉਹ ਮਾਲਵੇ 'ਚ ਨੂੰ ਭੱਜ ਰਿਹਾ, ਮਾਲਵੇ 'ਚ ਕੋਈ ਸੁਰੱਖਿਅਤ ਸੀਟ ਦੇਖ ਰਿਹਾ ਹੈ ਨਾ, ਇਸ ਕਰਕੇ ਹੀ। ਨਹੀਂ ਤਾਂ ਦੁਆਬੇ ਦਾ ਜੰਮਪਲ ਹੋਵੇ, ਉਹਦੀ ਨਿੱਜੀ ਸੀਟ ਹੈ ਭੁਲੱਥ, ਉਹ ਕਾਹਤੇ ਛੱਡ ਕੇ ਦੁਆਬਾ ਭੱਜਦਾ? ਦੁਆਬੇ 'ਚ ਲੜੇ ਜਿੱਥੇ ਲੜਨੀ ਹੈ ਉਹਨੇ, ਹਨਾ। ਜਲੰਧਰ ਤੋਂ ਲੜ ਲਵੇ, ਜਲੰਧਰ ਤਾਂ ਸ਼ਾਇਦ ਰਿਜ਼ਰਵ ਹੈ, ਹਨਾ, ਹੋਰ ਹੋਰ ਕਿਤੋਂ ਲੜ ਲਵੇ ਦੁਆਬੇ 'ਚੋਂ, ਹੋਰ ਬਥੇਰੀਆਂ ਸੀਟਾਂ ਨੇ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਰਾਣੇ ਗੁਰਜੀਤ ਤੋਂ ਡਰ, ਜਿਹੜਾ ਰਾਣੇ ਗੁਰਜੀਤ ਦਾ ਡਰ ਹੈ ਨਾ ਉਹਦੇ ਮਨ 'ਚ ਬੈਠਿਆ ਹੋਇਆ, ਉਹ ਵੀ ਸਭ ਤੋਂ ਬੜੀ ਗੱਲ ਹੈ ਕਿ ਉਹ ਦੁਆਬਾ ਛੱਡ ਕੇ ਭੱਜ ਰਿਹਾ। ਪਰ ਸੁਖਪਾਲ ਸਿੰਘ ਖਹਿਰਾ, ਤੁਸੀਂ ਦੇਖੋ ਵੀ ਸਿੱਧੂ ਮੂਸੇ ਵਾਲੇ ਦਾ ਜਿੰਨਾ ਗਰੁੱਪ, ਨੌਜਵਾਨ ਗਰੁੱਪ ਹੈ, ਦੀਪ ਸਿੱਧੂ ਦਾ, ਸਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਨੇ। ਜਿਹੜੇ ਨੌਜਵਾਨ ਹੁਣ ਵੀ ਖਹਿਰੇ ਦੀ ਵੀ ਸਪੋਰਟ ਕਰਦੇ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਵੀ, ਉਹਨਾਂ ਨੇ ਵੀ ਸਪਸ਼ਟ ਤੌਰ ਤੇ ਇਹ ਗੱਲ ਕਹਿਤੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਤੁਰਾਂਗੇ ਡਟ ਕੇ, ਕਿਉਂਕਿ ਖਹਿਰਾ ਸਾਹਿਬ ਨੇ ਕਦੇ ਵੀ ਸਿੱਧੂ ਮੂਸੇ ਵਾਲੇ ਦੇ ਮਸਲੇ ਤੇ ਹੀ ਲਾ ਲਓ ਤੁਸੀਂ, ਕਦੇ ਵੀ ਕੋਈ ਵੱਡਾ ਇਕੱਠ ਨਹੀਂ ਕੀਤਾ, ਕਦੇ ਵੀ ਕਾਂਗਰਸ ਨੇ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਖਹਿਰੇ ਨੂੰ ਅੱਗੇ ਲੱਗ ਜਾਣਾ ਚਾਹੀਦਾ ਸੀਗਾ, ਹਨਾ, ਉਹਨੂੰ ਇਨਸਾਫ ਦਿਵਾਉਣ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀਪ ਸਿੱਧੂ ਬਾਰੇ ਵੀ, ਸਿੱਧੂ ਮੂਸੇ ਵਾਲੇ ਬਾਰੇ ਵੀ ਔਰ ਹੋਰ ਵੀ ਗੱਲਾਂ ਤੇ ਲੋਕ ਸਭਾ ਦੇ ਵਿੱਚ ਡਟ ਕੇ ਬੋਲੇ ਨੇ ਔਰ ਉਹਨਾਂ ਨੂੰ ਬੋਲਣ ਨਹੀਂ ਸੀ ਦਿੱਤਾ ਜਾ ਰਿਹਾ। ਤੇ ਫਿਰ ਤੁਸੀਂ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਸੁਖਪਾਲ ਸਿੰਘ ਖਹਿਰੇ ਨੂੰ ਮੈਂ ਨਿੱਜੀ ਨਿੱਜ ਵਾਸਤੇ ਲੜਦੇ ਨੇ ਉਹ ਕਾਹਤੇ ਕਹਿਣਾ, ਪੰਜ ਛੇ ਸਾਡੇ ਨੌਜਵਾਨ ਬਾਹਰਲੇ ਮੁਲਕਾਂ 'ਚ ਮਾਰੇ ਗਏ, ਸੁਖਪਾਲ ਸਿੰਘ ਖਹਿਰੇ ਨੇ ਇੱਕ ਸ਼ਬਦ ਨਹੀਂ ਯਾਰ ਉਹਨਾਂ ਬਾਰੇ ਬੋਲਿਆ। ਹਰਦੀਪ ਸਿੰਘ ਨਿੱਜਰ, ਖੰਡਾ ਬਾਈ, ਪਰਮਜੀਤ ਸਿੰਘ ਪੰਜਵੜ, ਮਲਕ ਸਾਹਿਬ, ਹਨਾ, ਤੇ ਹੋਰ ਕਾਫੀ ਮੁੰਡੇ ਸਾਡੇ ਬਾਹਰ ਮਾਰੇ ਗਏ, ਸੁਖਪਾਲ ਸਿੰਘ ਖਹਿਰੇ ਤੋਂ ਕਦੇ ਇੱਕ ਸ਼ਬਦ ਨਹੀਂ ਇਹਨਾਂ ਬਾਰੇ ਸਰਿਆ। ਤੇ ਫਿਰ ਖਹਿਰਾ ਉਸ ਪਾਰਟੀ ਦਾ ਨੁਮਾਇੰਦਾ ਹੈ ਜਿਹਨੇ ਅਕਾਲ ਤਖਤ ਸਾਹਿਬ ਨੂੰ ਢਾਇਆ, ਜਿਹਨੇ ਸਾਡੀ ਨਸਲਕੁਸ਼ੀ ਕੀਤੀ ਚੁਰਾਸੀ ਦੇ ਵਿੱਚ, ਹਨਾ, ਤੇ ਫਿਰ ਆਪਾਂ ਉਹਨੂੰ ਪੰਥਕ ਨਹੀਂ ਕਹਿ ਸਕਦੇ। ਸੁਖਪਾਲ ਸਿੰਘ ਖਹਿਰਾ ਕਿਸੇ ਵੀ ਕੀਮਤ ਤੇ ਪੰਥਕ ਨਹੀਂ, ਉਹ ਪੰਜਾਬ ਦੀ ਗੱਲ ਜ਼ਰੂਰ ਕਰਦਾ, ਕਰਦਾ ਨਿੱਜ ਲਈ ਹੈ, ਆਪਣੀ ਰਾਜਨੀਤੀ ਲਈ ਹੈ। ਖਹਿਰੇ ਨੂੰ ਅੱਜ ਕੋਈ ਪਾਰਟੀ ਟਿਕਟ ਨਾ ਦੇਵੇ, ਖਹਿਰਾ ਦੂਏ ਦਿਨ ਕਿਸੇ ਹੋਰ ਪਾਰਟੀ 'ਚ ਹੋਊਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਇਹ ਗੱਲ ਤੁਸੀਂ ਲਾਗੂ ਨਹੀਂ ਕਰ ਸਕਦੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਜ਼ਾਰ ਅੱਠ ਸੌ ਵੋਟ ਪੈਂਦੀ ਰਹੀ, ਕਦੇ ਉਸ ਬੱਬਰ ਸ਼ੇਰ ਨੇ ਧੜਾ ਨਹੀਂ ਬਦਲਿਆ, ਕਦੇ ਕਿਸੇ ਦੇ ਥੱਲੇ ਨਹੀਂ ਲੱਗਿਆ।
ਅਖੀਰਲਾ ਸਵਾਲ ਕਰਨਾ ਚਾਹਾਂਗਾ, ਤੇ ਫਸਵਾਂ ਮੁਕਾਬਲਾ ਹੋਏਗਾ ਜੇ ਖਹਿਰਾ ਸਾਹਿਬ ਆਉਂਦੇ ਨੇ, ਫਿਰ ਕਿਸ ਤਰ੍ਹਾਂ ਦਾ ਪ੍ਰਚਾਰ ਹੋਏਗਾ? ਕਿਉਂਕਿ ਜਿਵੇਂ ਤੁਸੀਂ ਹੁਣ ਚੁਰਾਸੀ ਦੀ ਗੱਲ ਕਰ ਰਹੇ ਹੋ, ਦਿੱਲੀ ਦੀ ਗੱਲ ਕਰ ਰਹੇ ਹੋ, ਜਿਸ ਤਰੀਕੇ ਨਾਲ ਕਹਿ ਰਿਹਾ ਕਾਂਗਰਸ ਨੇ ਇਹ ਸਾਰਾ ਕੁਝ ਕੀਤਾ, ਫਿਰ ਇਹ ਪ੍ਰਚਾਰ ਸ਼ੁਰੂ ਹੋ ਜਾਏਗਾ ਕਿ ਇਹਨਾਂ ਵੱਲ ਵੀ ਧਿਆਨ ਰੱਖੋ ਵੀ ਇਹ ਚੀਜ਼ਾਂ ਹੋਈਆਂ ਸੀਗੀਆਂ?
ਦੇਖੋ, ਜੂਨ ਚੁਰਾਸੀ ਕੋਈ ਸਿੱਖ ਨਹੀਂ ਭੁੱਲ ਸਕਦਾ।
ਰਿਜ਼ਲਟ ਵੀ ਜੂਨ 'ਚ ਹੀ ਆਉਣਾ, ਚਾਰ ਜੂਨ।
ਬਿਲਕੁਲ, ਜੂਨ ਚੁਰਾਸੀ ਕੋਈ ਭੁੱਲੇ ਨਹੀਂ ਸਕਦਾ ਸਿੱਖ। ਜੂਨ ਚੁਰਾਸੀ ਕਰਨ ਵਾਲੇ ਸੁਖਪਾਲ ਸਿੰਘ ਖਹਿਰੇ ਦੀ ਪਾਰਟੀ ਹੈ, ਗਾਂਧੀ ਪਰਿਵਾਰ ਹੈ। ਇਸ ਵਾਸਤੇ ਜੂਨ 'ਚ ਤਾਂ ਗੁਰੂ ਕੇ ਸਿੱਖ ਊਈਂ ਕਾਂਗਰਸ ਤੋਂ ਬਹੁਤ ਦੁਖੀ ਹੁੰਦੇ ਨੇ, ਸਿੱਖਾਂ ਦਾ ਖੂਨ ਤਪ ਰਿਹਾ ਹੁੰਦਾ, ਠੀਕ ਹੈ। ਔਰ ਸਰਦਾਰ ਸੁਖਪਾਲ ਸਿੰਘ ਖਹਿਰੇ ਦੀ ਅਸੀਂ ਇੱਜ਼ਤ ਕਰਦੇ ਸੀਗੇ, ਹਨਾ। ਦੀਪ ਸਿੱਧੂ ਨੂੰ ਸੁਖਪਾਲ ਦੇ ਹੱਕ ਵਿੱਚ ਮੈਂ ਬੁਲਾਇਆ ਸੀਗਾ, ਠੀਕ ਹੈ। ਮੈਂ ਉਹਨੂੰ ਕਿਹਾ ਸੀ ਕਿ ਬੋਲ, ਮੈਨੂੰ ਜਿੱਥੇ ਮਰਜ਼ੀ ਇਹ ਕੋਈ ਗੱਲ ਲਿਜਾ ਕੇ ਕਹਾ ਸਕਦਾ। ਫਿਰ ਉਹ ਮੈਨੂੰ ਕਹਿੰਦਾ ਵੀ ਮੈਂ ਬੋਲਦਾ, ਫਿਰ ਤੁਸੀਂ ਵੀ ਬੋਲੋ। ਫਿਰ ਮੈਂ ਵੀ ਬੋਲਿਆ ਸੁਖਪਾਲ ਦੇ ਹੱਕ 'ਚ। ਫਿਰ ਮੈਂ ਇਹਨੂੰ ਮਿਲ ਕੇ ਵੀ ਆਇਆ, ਜਦ ਇਹ ਅੰਦਰ ਗਿਆ, ਹਨਾ। ਸਾਡੀ ਪੂਰੀ ਜਥੇਬੰਦੀ ਇਹਨੂੰ ਮਿਲ ਕੇ ਆਈ, ਇਹਦੇ ਬੇਟੇ ਨੂੰ ਮਿਲ ਕੇ ਆਈ। ਸੁਖਪਾਲ ਨੂੰ ਇਹ ਚਾਹੀਦਾ ਵੀ ਉਹ ਇਸ ਇਸ ਸੀਟ ਤੋਂ ਚੋਣ ਨਾ ਲੜੇ, ਬਾਕੀ ਜਿਹੜੀ ਤੋਂ ਮਰਜ਼ੀ ਉਹ ਚੋਣ ਲੜ ਲਵੇ।
ਉੱਥੇ ਫਿਰ ਤੁਸੀਂ ਸਾਥ ਦੋਗੇ ਵੀ ਜੇ ਕਿਤੇ ਹੋਰ ਜਾਂਦੇ ਨੇ?
ਹਾਂਜੀ ਬਿਲਕੁਲ, ਉੱਥੇ ਅਸੀਂ ਇਹਦੀ ਵਿਰੋਧਤਾ ਵਿਰੋਧਤਾ ਨਹੀਂ ਕਰਦੇ।
ਫਿਰ ਤੁਸੀਂ ਤੁਸੀਂ ਉਹ ਚੀਜ਼ਾਂ ਭੁੱਲ ਜਾਓਗੇ? ਫਿਰ ਤੁਸੀਂ ਉਹ ਚੀਜ਼ਾਂ ਦੱਸੋਗੇ ਨਹੀਂ ਵੀ ਆਹ ਚੀਜ਼ਾਂ ਨੇ ਚੁਰਾਸੀ ਆ ਇਹ?
ਹੈ ਜੀ,
ਤੁਸੀਂ ਉਹ ਚੀਜ਼ਾਂ ਭੁੱਲ ਜਾਓਗੇ ਵੀ ਚੁਰਾਸੀ ਆ, ਆਹ ਚੀਜ਼ਾਂ ਨੇ, ਇਹਨਾਂ ਵੱਲ ਧਿਆਨ ਰੱਖੋ, ਕਾਂਗਰਸ ਨੇ ਇਹ ਕੁਛ ਕੀਤਾ?
ਬਿਲਕੁਲ ਵੀ ਨਹੀਂ। ਉੱਥੇ ਵੀ ਕੈਂਡੀਡੇਟ ਖੜੂਗਾ ਸੁਖਪਾਲ ਸਿੰਘ ਦੇ ਮੁਕਾਬਲੇ, ਉੱਥੇ ਵੀ ਜਿਹੜੇ ਹੈਗੇ ਨੇ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਉਹ ਪੰਜਾਬ ਔਰ ਪੰਥਕ ਕਹਾਉਂਦਾ, ਫਿਰ ਉਹ ਇੱਕ ਸੀਟ ਛੱਡ ਦੇਵੇ ਸਰਦਾਰ ਸਿਮਰਨਜੀਤ ਸਿੰਘ। ਚੁਰਾਸੀ ਸਿੱਖ ਭੁੱਲੇ ਨਹੀਂ ਸਕਦਾ। ਜਿੰਨਾ ਚਿਰ ਸਿੱਖ ਜਿਉਂਦੇ ਨੇ, ਜਿੰਨਾ ਚਿਰ ਇਸ ਧਰਤੀ ਤੇ ਨੇ, ਚੁਰਾਸੀ ਗੁਰੂ ਕਾ ਸਿੱਖ ਕਦੇ ਭੁੱਲ ਹੀ ਨਹੀਂ ਸਕਦਾ। ਉਸ ਪਾਰਟੀ ਨੂੰ ਜਿਹੜਾ ਵੀ ਉਸ ਦਾ ਨੁਮਾਇੰਦਾ ਆਊਗਾ, ਉਹਦੀ ਮਿੱਜੀ ਠੋਕਾਂਗੇ, ਜਿੰਨੇ ਜੋਗੇ ਹੈਗੇ ਆ ਜ਼ਰੂਰ ਠੋਕਾਂਗੇ।
ਜੀ, ਬਹੁਤ ਸ਼ੁਕਰੀਆ। ਪਲਵਿੰਦਰ ਸਿੰਘ ਤਲਵਾੜਾ ਸਾਡੇ ਨਾਲ ਸੀਗੇ, ਅਕਸਰ ਪੰਥਕ ਮੁੱਦਿਆਂ ਦੇ ਉੱਤੇ ਗੱਲ ਰੱਖਦੇ ਰਹਿੰਦੇ ਨੇ। ਤਾਂ ਜਿਸ ਤਰੀਕੇ ਦੇ ਨਾਲ ਹਲਚਲ ਹੋਈ ਹੈ, ਸੰਗਰੂਰ ਸੀਟ ਬੜੀ ਹੌਟ ਸੀਟ ਹੈ, ਤਾਂ ਇੱਥੇ ਫਸਵਾਂ ਮੁਕਾਬਲਾ ਹੋਏਗਾ। ਤਾਂ ਜੇ ਖਹਿਰਾ ਸਾਹਿਬ ਆਉਂਦੇ ਨੇ ਤਾਂ ਖਹਿਰਾ ਸਾਹਿਬ ਦਾ ਜਿਹੜਾ ਵਿਰੋਧ ਡਟ ਕੇ ਕੀਤਾ ਜਾਏਗਾ। ਕਿਹਾ ਜਾ ਰਿਹਾ ਕਿ ਪ੍ਰਚਾਰ ਸ਼ੁਰੂ ਹੋ ਜਾਏਗਾ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਕਿ ਕਾਂਗਰਸ ਵਾਕਈ ਉਹਨਾਂ ਨੂੰ ਸੰਗਰੂਰ ਤੋਂ ਜਿਹੜਾ ਹੈ ਕੈਂਡੀਡੇਟ ਅਨਾਉਂਸ ਕਰਦੀ ਹੈ ਜਾਂ ਫਿਰ ਉਹ ਕਿਸੇ ਹੋਰ ਪਾਸੇ ਜਾਂਦੇ ਨੇ, ਜਾਂ ਫਿਰ ਉਹ ਐਮਐਲਏ ਰਹਿਣਾ ਚਾਹਣਗੇ, ਉਹ ਐਮਪੀ ਦੀ ਚੋਣ ਨਹੀਂ ਲੜਨਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੀ ਸੀ ਜਗਮੀਤ, ਧੰਨਵਾਦ।